ਬੀਜੇਪੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਹਿੰਦੀਆਂ ਮੰਗਾਂ ਮਨਾ ਕੇ ਰਹਾਂਗੇ।
ਮਨਾ ਕੇ ਰਹਾਂਗੇ, ਮਨਾ ਕੇ ਰਹਾਂਗੇ।
ਸੰਯੁਕਤ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਰੀਆਂ ਜਥੇਬੰਦੀਆਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਚਾਰ ਚਾਰ ਕਰਮਾਂ ਦਾ ਫਰਕ ਰੱਖਣਾ ਹਰੇਕ ਟਰੈਕਟਰ ਦਾ। ਅਤੇ ਗੱਡੀ ਦੇ ਪਿੱਛੇ ਹੌਲੀ ਚੱਲਣਾ ਭਰਾਵੋ, ਜਿੰਨਾ ਹੌਲੀ ਚੱਲਿਆ ਜਾਊਗਾ। ਚਾਰ ਕਰਮਾਂ ਦਾ ਫਰਕ ਰੱਖਣਾ, ਕਿਸੇ ਨੇ ਵੀ ਕੋਈ ਓਵਰਟੇਕ ਨਹੀਂ ਕਰਨਾ ਅਤੇ ਟ੍ਰੈਫਿਕ ਨੂੰ ਆਪਾਂ ਨੇ ਪਰੇਸ਼ਾਨ ਨਹੀਂ ਕਰਨਾ। ਇਸ ਲਈ ਬਹੁਤ ਠਕਿਆਈ ਦੇ ਨਾਲ ਤੁਰਨਾ।
ਆਹ ਟਰੈਕਟਰ ਬਹੁਤ ਗਲਤ ਖੜਾ।
ਹਰਪਾਲ ਸਿੰਘ ਪੇਦਨੀ ਕਲਾਂ।
ਪ੍ਰਧਾਨ ਜੀ, ਅੱਜ ਟਰੈਕਟਰ ਮਾਰਚ ਕੱਢਿਆ ਜਾਂਦਾ, ਕੀ ਕਹਿ ਰਹੇ ਹੋ?
ਅੱਜ ਇਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਇਹ ਜਿਹੜਾ ਟਰੈਕਟਰ ਮਾਰਚ ਹੈ ਅਸੀਂ ਕਰ ਰਹੇ ਹਾਂ, ਕਿਉਂਕਿ ਇੱਕ ਪਾਸੇ ਜਿਹੜੀਆਂ ਇੱਥੋਂ ਦੀਆਂ ਦੋਗਲੀਆਂ ਸਰਕਾਰਾਂ ਨੇ ਉਹ ਵੀ ਇੱਥੇ 26 ਜਨਵਰੀ ਮਨਾ ਰਹੀਆਂ ਨੇ, ਪਰ ਜਿਹੜੀ ਉਹ ਲੋਟੂ ਨੇ, ਪਰ ਆਹ ਜਿਹੜਾ ਸਾਡਾ ਜਥੇਬੰਦੀਆਂ ਨੇ ਇਹ ਇੱਕ ਸੱਚਾਈ ਦੇ ਰੂਪ ਦੇ ਵਿੱਚ ਅੱਜ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਆਹ ਜਿਹੜੀਆਂ ਇੱਥੋਂ ਦੀਆਂ ਸਰਕਾਰਾਂ ਨੇ ਇਹ ਵੀ ਸਾਡੇ ਕਿਸਾਨਾਂ ਦੇ ਕਿਵੇਂ ਲੁੱਟ ਕਰਦੀਆਂ ਨੇ, ਕਿਵੇਂ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਤੇ ਵੀ ਉਹ ਵਾਅਦੇ ਇਹਨਾਂ ਨੇ ਪੂਰੇ ਨਹੀਂ ਕੀਤੇ। ਸਾਰੇ ਵਾਅਦਿਆਂ ਤੋਂ ਜਾਣੀ ਇਹ ਸਰਕਾਰ ਆ ਮੁੱਕਰ ਗਈ। ਇਸ ਕਰਕੇ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜੀ ਇਹ ਸੈਂਟਰ ਸਰਕਾਰ ਹੈ ਵੀ ਇਹ ਸਰਕਾਰਾਂ ਝੂਠੀਆਂ ਸਰਕਾਰਾਂ ਨੇ। ਇਹਨਾਂ ਨੇ ਇਹ ਡਰਾਫਟ ਆ ਜਿਹੜਾ ਬਣਾ ਕੇ ਭੇਜਿਆ, ਇਹ ਉਹੀ ਕਾਲੇ ਕਾਨੂੰਨ ਨੇ ਜਿਹੜੇ ਕਾਨੂੰਨ ਪਹਿਲਾਂ ਅਸੀਂ ਰੱਦ ਕਰਾ ਕੇ ਆਏ ਆ, ਉਹਨਾਂ ਨੂੰ ਜਲਦੀ ਟੇਢੇ ਢੰਗ ਨਾਲ ਜਾਂ ਦੀ ਇਹ ਸੂਬੇ ਦੀਆਂ ਸਰਕਾਰਾਂ ਤੋਂ ਲਾਗੂ ਕਰਾਉਣਾ ਚਾਹੁੰਦੀ ਹੈ, ਪਰ ਅਸੀਂ ਇਸ ਦਾ ਪੂਰਾ ਵਿਰੋਧ ਕਰਦੇ ਹਾਂ। ਅਸੀਂ ਭਗਵੰਤ ਮਾਨ ਨੂੰ ਵੀ ਇਹ ਗੱਲ ਕਹਿ ਰਹੇ ਹਾਂ ਵੀ ਤੂੰ ਇਹਨਾਂ ਸਾਰੀਆਂ ਪਾਰਟੀਆਂ ਦਾ ਸੱਦਾ ਸੱਦ ਕੇ ਇੱਥੇ ਵਿਧਾਨ ਸਭਾ ਦੇ ਵਿੱਚ ਵੀ ਇਹ ਜਿਹੜੇ ਕਾਨੂੰਨ ਨੇ ਇਹਨਾਂ ਨੂੰ ਰੱਦ ਕੀਤਾ ਜਾਵੇ ਤਾਂ ਕਿ ਸੈਂਟਰ ਸਰਕਾਰ ਨੂੰ ਭੇਜਿਆ ਜਾਵੇ ਵੀ ਸਾਡੇ ਪੰਜਾਬ ਦੇ ਵਿੱਚ ਅਸੀਂ ਇਹ ਜਿਹੜਾ ਕਾਨੂੰਨ ਹੈ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ।
ਹਾਂਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਜੀ ਬਲਵਿੰਦਰ ਸਿੰਘ ਕਾਇਰਾ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਮੀਤ ਪ੍ਰਧਾਨ ਜੀ।
ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜਿਹੜੇ ਇਹ ਖੇਤੀ ਖਰੜਾ ਆਇਆ ਵੱਖ-ਵੱਖ ਰਾਜ ਸਰਕਾਰਾਂ ਨੂੰ ਸੈਂਟਰ ਗਵਰਨਮੈਂਟ ਵੱਲੋਂ ਭੇਜਿਆ ਗਿਆ, ਇਹ ਜਿਹੜੇ ਅਸੀਂ ਤਿੰਨ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਸੀ, ਉਹਨੂੰ ਵਾਰ-ਵਾਰ ਪੇਸ਼ ਕੀਤਾ ਜਾ ਰਿਹਾ। ਇਹਦੇ ਨਾਲ ਸਭ ਤੋਂ ਵੱਡਾ ਅਸਰ ਹੈ ਜਿਹੜਾ ਉਹ ਮਜ਼ਦੂਰਾਂ ਤੇ ਪੈਣਾ, ਕਿਉਂਕਿ ਜਿਹੜੇ ਜਦੋਂ ਵੱਡੇ ਵੱਡੇ ਸਟੋਰੇਜ ਉਸ ਦੇ ਖੁੱਲ੍ਹ ਗਏ, ਉੱਥੇ ਇੱਕ ਇੱਕ ਦੋ ਦੋ ਬੰਦੇ ਕੰਮ ਕਰਦੇ ਨੇ, ਜਦ ਕਿ ਸਾਡੀਆਂ ਮੰਡੀਆਂ ਦੇ ਵਿੱਚ ਬਹੁਤ ਵੱਡਾ ਤਬਕਾ ਜਿਹੜਾ ਮਜ਼ਦੂਰਾਂ ਦਾ ਉਹ ਕੰਮ ਕਰ ਰਿਹਾ, ਤੇ ਜਿਹੜਾ ਆਮ ਆਮ ਬੰਦਾ ਹੈ ਉਹਦੇ ਉੱਤੇ, ਮਿਡਲ ਕਲਾਸ ਦੇ ਉੱਤੇ ਤੇ ਬਹੁਤ ਭਾਰੀ ਅਸਰ ਹੋਣ ਵਾਲਾ, ਕਿਉਂਕਿ ਹੁਣ ਸਾਰਾ ਕੁਝ ਸਰਕਾਰ ਦੇ ਅੰਡਰ 'ਚ ਹੋਣ ਦੇ ਬਾਵਜੂਦ ਜਿਹੜੇ ਕਣਕ ਦੇ ਰੇਟ ਨੇ ਉਹ ਇੰਨੇ ਉਹ ਹੋ ਗਏ, ਜਦ ਕਿ ਕਿਸਾਨਾਂ ਦਾ ਜਿਹੜਾ ਉਹ 21-2200 ਰੁਪਏ ਨੂੰ ਖਰੀਦਿਆ ਗਿਆ, ਅੱਜ 4000 ਤੋਂ ਉੱਪਰ ਕਣਕ ਦਾ ਰੇਟ ਆ ਜਿਹੜਾ ਉਹ ਵਿਕ ਰਿਹਾ ਤੇ ਜਿਹੜੇ ਆਮ ਲੋਕ ਨੇ ਉਹਨਾਂ ਨੂੰ 50 ਰੁਪਈਆਂ ਦੇ ਕਰੀਬ ਆਟਾ ਮਿਲ ਰਿਹਾ। ਤੇ ਜੇ ਇਹ ਸਾਰਾ ਕਾਰਪੋਰੇਟ ਪੱਖੀ ਹੋ ਗਿਆ ਤਾਂ 150-200 ਰੁਪਏ ਇੱਕ ਮਤਲਬ ਆਟੇ ਦਾ ਰੇਟ ਹੋ ਜਾਣਾ ਤੇ ਸਾਰਿਆਂ ਨਾਲੋਂ ਵੱਧ ਪਿਸਣਾ ਜਿਹੜਾ ਉਹ ਮਜ਼ਦੂਰ ਨੇ ਪਿਸਣਾ ਤੇ ਆਮ ਆਦਮੀ ਨੇ ਪਿਸਣਾ। ਸੋ ਇਸ ਕਰਕੇ ਅਸੀਂ ਜਿਹੜਾ ਅੱਜ ਇਸ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਸਾਰੀਆਂ ਸੰਯੁਕਤ ਕਿਸਾਨ ਜਥੇਬੰਦੀਆਂ ਨੇ ਜਿੰਨੀਆਂ, ਉਹ ਸਾਰੀਆਂ ਅਸੀਂ ਅੱਜ ਮਾਰਚ ਕਰ ਰਹੇ ਹਾਂ ਤੇ ਇਹ ਖੇਤੀ ਖਰੜੇ ਦਾ ਅਸੀਂ ਪੂਰਜੋਰ ਵਿਰੋਧ ਕਰ ਰਹੇ ਹਾਂ ਜੀ।
ਪ੍ਰਧਾਨ ਜੀ, ਤੁਹਾਡਾ ਨਾਮ ਕੀ ਹੈ ਜੀ?
ਗੁਰਜੀਤ ਸਿੰਘ ਹੈ ਜੀ।
ਪ੍ਰਧਾਨ ਜੀ, ਅੱਜ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਉਹਦੇ ਪ੍ਰਤੀ ਤੁਸੀਂ ਕੀ ਕਹਿਣਾ?
ਟਰੈਕਟਰ ਮਾਰਚ ਤਾਂ ਇਹੀ ਹੈ ਜੀ, ਜਿਵੇਂ ਹੁਣ ਸਰਕਾਰ ਆ ਜਿਹੜੀ ਕਾਰਪੋਰੇਟ ਪੱਖੀ ਹੈ, ਉਹੀ ਨੀਤੀਆਂ ਲਿਆਉਂਦੀ ਹੈ ਮੋੜ ਮੋੜ ਕੇ ਬਾਰ-ਬਾਰ, ਉਹਨਾਂ ਨੂੰ ਇਹ ਤਰਜੀਹ ਦਿੰਦੀ ਹੈ ਵੀ ਜਿਹੜੀ ਹੁਣ ਕਿਸਾਨਾਂ ਦੀ ਕੋਈ ਵੀ ਜ਼ਮੀਨ ਹੈ ਜਾਂ ਜਿਵੇਂ ਹੁਣ ਮੰਡੀ ਸਿਸਟਮ ਹੈ, ਉਹਦੇ ਨਾਲ ਜੇ ਮੰਡੀ ਸਿਸਟਮ ਟੁੱਟ ਗਿਆ ਤਾਂ ਆੜ੍ਹਤੀਏ ਵੀ ਜਾਣਗੇ, ਮਜ਼ਦੂਰ ਵੀ ਜਾਣਗੇ, ਜਿਹੜੇ ਕੋਈ ਟਰੱਕਾਂ ਵਾਲੇ ਨੇ, ਭਾਈਚਾਰਾ ਟਰਾਂਸਪੋਰਟ ਨੇ ਜਾਂ ਛੋਟੇ ਦੁਕਾਨਦਾਰ ਨੇ, ਉੱਥੇ ਵੱਡੇ ਵੱਡੇ ਮਾਲ ਲਿਆ ਕੇ ਇਹ ਜਿਵੇਂ ਆਪਣੇ ਇਹਨਾਂ ਨੇ ਜੰਮੂ ਆਪਣੇ ਹਿਮਾਚਲ 'ਚ ਕੀਤਾ, ਸੇਬ ਪਹਿਲਾਂ ਉੱਥੋਂ ਵਪਾਰੀ ਤੇ ਜਿਹੜੇ ਮੁਕਾਬਲੇ ਦੇ ਉਹ ਕੱਢ ਤੇ ਉੱਥੇ ਫਿਰ ਇਹਨਾਂ ਨੇ ਆਪਦਾ ਦਬਦਬਾ ਬਣਾ ਕੇ ਹੁਣ ਸੇਬਾਂ ਦੇ ਕਿੰਨੀ ਇਹਨਾਂ ਨੇ ਲੁੱਟ ਕਰੀ ਹੈ ਲੋਕਾਂ ਦੀ। ਉਸੇ ਤਰ੍ਹਾਂ ਪੰਜਾਬ ਨੂੰ ਇਹ ਖੇਤੀ ਨੂੰ ਕਾਰਪੋਰੇਟ ਪੱਖੀ ਨੀਤੀਆਂ ਬਣਾ ਕੇ ਉਹਨਾਂ ਨੂੰ ਸਮਾਉਣ ਜਾ ਰਹੀ ਹੈ। ਅਸੀਂ ਉਹਦਾ ਵਿਰੋਧ ਕਰਦੇ ਹਾਂ, ਕਰਦੇ ਰਹਾਂਗੇ। ਜਿਵੇਂ ਪਹਿਲਾਂ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਨੇ, ਉੱਕਣੇ ਅਸੀਂ ਇਹਨੂੰ ਵੀ ਲਾਗੂ ਨਹੀਂ ਹੋਣ ਦੇਵਾਂਗੇ।
ਤੇ ਕੱਢ ਰਹੇ ਹੋ, ਇਹਦੇ ਪ੍ਰਤੀ ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜਾ ਟਰੈਕਟਰ ਮਾਰਚ ਹੈਗਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਔਰ ਦੂਸਰੀਆਂ ਦੋ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਕੱਲੇ ਪੰਜਾਬ 'ਚ ਨਹੀਂ ਸਾਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈਗਾ। ਸਾਡਾ ਪਹਿਲਾ ਮੰਗ ਹੈਗੀ ਕਿ ਜਦੋਂ ਅਸੀਂ ਦਿੱਲੀ ਤੋਂ ਉੱਠ ਕੇ ਵਾਪਸ ਆਏ ਸੀਗੇ, ਉਸ ਵੇਲੇ ਕੇਂਦਰ ਸਰਕਾਰ ਨੇ 9 ਦਸੰਬਰ ਨੂੰ ਸਾਡੇ ਨਾਲ ਲਿਖਤੀ ਵਾਅਦਾ ਕੀਤਾ ਸੀ ਕਿ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਮੰਗਾਂ ਨੂੰ ਆਪਾਂ ਬਾਅਦ ਚ ਵਿਚਾਰ ਕੇ ਪੂਰੀਆਂ ਕਰਾਂਗੇ, ਜਿਹਦੇ ਵਿੱਚ ਸੀਗਾ ਐਮਐਸਪੀ ਦਾ ਸਵਾਲ ਸੀ। ਸਰਕਾਰ ਨੇ ਵਾਅਦਾ ਕੀਤਾ ਸੀ ਕਿ ਐਮਐਸਪੀ ਤੇ ਅਸੀਂ ਕਾਨੂੰਨੀ ਗਰੰਟੀ ਦਾ ਕਾਨੂੰਨ ਬਣਾਵਾਂਗੇ। ਦੂਸਰਾ ਸੀ ਬਿਜਲੀ ਬਿੱਲ 2020 ਜਿਹੜਾ ਉਸ ਵੇਲੇ ਪਾਰਲੀਮੈਂਟ 'ਚ ਲਾਇਆ ਹੋਇਆ ਸੀ, ਉਹਨੂੰ ਪਾਸ ਨਹੀਂ ਕਰਾਂਗੇ, ਸਰਕਾਰ ਨੇ ਉਹਨੂੰ ਸਿਲੈਕਟਡ ਕਮੇਟੀ ਕੋਲੇ ਭੇਜ ਰੱਖਿਆ ਹੈ। ਤੀਸਰਾ ਸੀ ਕਿਸਾਨਾਂ ਜਿਵੇਂ ਜਿਹੜੇ ਕਰਜ਼ੇ ਆ ਜਿਹੜਾ ਉਹਨੂੰ ਮਾਫ ਕਰਨ ਦਾ। ਇਸੇ ਤਰ੍ਹਾਂ ਹੋਰ ਮੰਗਾਂ ਸੀ ਜਿਹੜੇ ਕਿਸਾਨਾਂ ਦੇ ਉੱਤੇ ਕੇਸ ਬਣਾਏ ਸੀ, ਚਾਹੇ ਉਹ ਕਿਸੇ ਵੀ ਸਟੇਟ 'ਚ, ਤੇ ਉਹ ਵਾਪਸ ਲੈਣੇ ਆ। ਜਿਹੜੇ ਕਿਸਾਨ ਸ਼ਹੀਦ ਹੋਏ ਉਹਨਾਂ ਦੇ ਬੱਚਿਆਂ ਨੂੰ ਜਿੱਥੇ 5 ਲੱਖ ਰੁਪਈਆ ਦੇਣਾ ਤੇ ਨਾਲ ਨੌਕਰੀ ਦਾ ਸਵਾਲ ਸੀ। ਇਹਦੇ ਦੌਰਾਨ ਹੀ ਹੁਣ ਸਰਕਾਰ ਨੇ ਉਹ ਜਿਹੜੇ ਕਾਨੂੰਨ ਰੱਦ ਕੀਤੇ ਸੀਗੇ, ਉਹਨਾਂ ਕਾਨੂੰਨਾਂ ਦਾ ਹੀ ਰੂਪ ਦੁਬਾਰਾ ਮੰਡੀਕਰਨ ਬੋਰਡ, ਜਿਹੜੀ ਸਾਡੀ ਮਾਰਕੀਟ ਕਮੇਟੀਆਂ ਨੇ, ਉਹਨਾਂ ਨੇ ਖੇਤੀਬਾੜੀ ਨਵੀਂ ਪਾਲਿਸੀ ਮੰਡੀਕਰਨ ਦੇ ਉੱਤੇ ਡਰਾਫਟ ਭੇਜਿਆ ਹੈਗਾ, ਜਿਹੜਾ ਉਹਨਾਂ ਕਾਲੇ ਕਾਨੂੰਨਾਂ ਦਾ ਹੀ ਰੂਪ ਹੈਗਾ। ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਸਰਕਾਰ ਕੇਂਦਰ ਦੀ ਰੱਦ ਕਰੇ। ਪੰਜਾਬ ਦੀ ਸਰਕਾਰ ਨੇ ਕਿਸਾਨਾਂ ਨਾਲ ਲਿਖਤੀ ਵਾਅਦਾ ਤਾਂ ਕਰ ਲਿਆ ਮੀਟਿੰਗ 'ਚ ਵੀ ਅਸੀਂ ਇਹਨਾਂ ਨੂੰ ਲਾਗੂ ਨਹੀਂ ਕਰਾਂਗੇ, ਇਹ ਜਿਹੜਾ ਡਰਾਫਟ ਸਰਕਾਰ ਨੇ ਕੇਂਦਰ ਨੇ ਭੇਜਿਆ। ਪਰ ਸਾਡੀ ਮੰਗ ਹੈ ਕਿ ਸਰਕਾਰ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਉਹਨੂੰ ਰੱਦ ਕਰੇ ਔਰ ਕੇਂਦਰ ਨੂੰ ਲਿਖ ਕੇ ਭੇਜੇ ਵਿਧਾਨ ਸਭਾ ਦਾ ਰੱਦ ਕਰਕੇ ਕਿ ਅਸੀਂ ਇਹਨੂੰ ਲਾਗੂ ਨਹੀਂ ਕਰਾਂਗੇ।